ਇਹ ਨਾ ਜੀ ਮਿਤੀ 10/8/2024 ਨੂੰ ਅਸੀਂ ਥਾਣਾ ਹਾਜ਼ਰ ਸੀ ਪੁਲਿਸ ਪਾਰਟੀ ਸਮੇਤ। ਇੱਕ ਕੰਪਲੇਂਟਡ ਆਇਆ ਸਾਡੇ ਕੋਲੇ ਰਾਜਕੁਮਾਰ, ਜੋ ਪੀਰ ਪਛਲੇ ਦਾ ਹੈਗਾ ਸੀ, ਟ੍ਰਿਬਿਊਨ ਦਫ਼ਤਰ 'ਚ ਉਹ ਨੌਕਰੀ ਕਰਦਾ ਹੈ। ਉਹ ਕਹਿੰਦਾ ਮੈਂ ਸ਼ਾਮ ਦੇ ਟਾਈਮ ਆਪਣੀ ਕਾਰ 'ਚ ਆ ਰਿਹਾ ਸੀ ਤੇ ਇੱਕ ਲੇਡੀਜ਼ ਨੇ ਮੈਨੂੰ ਇੱਥੇ ਜ਼ੀਰਕਪੁਰ ਹੱਥ ਦਿੱਤਾ। ਚਲੋ ਕਹਿੰਦਾ ਮੈਂ ਉਹਤੇ ਤਰਸ ਕਰ ਗਿਆ ਕਿ ਲੇਡੀਜ਼ ਰਾਤ ਨੂੰ ਖੜੀ ਹੈ। ਜਿਵੇਂ ਪਹਿਲਾਂ ਹੀ ਉਹਦੀ ਪਲਾਨਿੰਗ ਸੀ ਤਾਂ ਤਿੰਨ ਨੌਜਵਾਨ ਆਏ ਬੁਲਟ ਮੋਟਰਸਾਈਕਲ ਤੇ, ਤੇ ਉਹਨਾਂ ਨੇ ਆਉਂਦੇ ਹੀ ਉਹਦੀ ਕਾਰ ਖੋਲ੍ਹੀ ਤੇ ਉਹਦੀ ਮਾਰਪੀਟ ਕਰਨੀ ਸ਼ੁਰੂ ਕਰ ਦਿੱਤੀ। ਤੇ ਜਦੋਂ ਉਹਨੇ ਲੇਡੀਜ਼ ਨੂੰ ਕਿਹਾ ਕਿ ਇਹ ਕੀ ਹੋ ਰਿਹਾ ਹੈ, ਤਾਂ ਉਹ ਉਹਦੀ ਚੈਨ, ਹੱਥ 'ਚ ਪਾਇਆ ਸੋਨੇ ਦਾ ਕੜਾ ਲਾ ਲਿਆ
ਜੀ।
ਚਾਕੂ ਦਿਖਾ ਕੇ।
ਤੇ ਚਾਕੂ ਦਿਖਾ ਕੇ।
ਹੈ ਜੋ ਇੱਕ ਹਨੀ ਟ੍ਰੈਪ ਵਾਲਾ ਸਾਹਮਣੇ ਆਇਆ।
ਇਹ ਨਾ ਜੀ ਮਿਤੀ 10/8/2024 ਨੂੰ ਅਸੀਂ ਥਾਣਾ ਹਾਜ਼ਰ ਸੀ ਪੁਲਿਸ ਪਾਰਟੀ ਸਮੇਤ। ਇੱਕ ਕੰਪਲੇਂਟਡ ਆਇਆ ਸਾਡੇ ਕੋਲੇ ਰਾਜਕੁਮਾਰ, ਜੋ ਪੀਰ ਪਛਲੇ ਦਾ ਹੈਗਾ ਸੀ, ਟ੍ਰਿਬਿਊਨ ਦਫ਼ਤਰ 'ਚ ਉਹ ਨੌਕਰੀ ਕਰਦਾ ਹੈ।
ਜੀ।
ਉਹ ਕਹਿੰਦਾ ਮੈਂ ਸ਼ਾਮ ਦੇ ਟਾਈਮ ਆਪਣੀ ਕਾਰ 'ਚ ਆ ਰਿਹਾ ਸੀ ਤੇ ਇੱਕ ਲੇਡੀਜ਼ ਨੇ ਮੈਨੂੰ ਇੱਥੇ ਜ਼ੀਰਕਪੁਰ ਹੱਥ ਦਿੱਤਾ। ਚਲੋ ਕਹਿੰਦਾ ਮੈਂ ਉਹਤੇ ਤਰਸ ਕਰ ਗਿਆ ਕਿ ਲੇਡੀਜ਼ ਰਾਤ ਨੂੰ ਖੜੀ ਹੈ। ਤੇ ਉਹ ਲੇਡੀ ਮੈਨੂੰ ਕਰਦੀ ਕਰਦੀ ਉਹ ਮੈਨੂੰ patiala ਰੋਡ ਤੇ ਬੁੱਢਾ ਦਲ ਗੁਰਦੁਆਰੇ ਕੋਲੇ ਲੈ ਗਈ। ਤੇ ਜਿਵੇਂ ਪਹਿਲਾਂ ਹੀ ਉਹਦੀ ਪਲਾਨਿੰਗ ਸੀ ਤਾਂ ਤਿੰਨ ਨੌਜਵਾਨ ਆਏ ਬੁਲਟ ਮੋਟਰਸਾਈਕਲ ਤੇ, ਤੇ ਉਹਨਾਂ ਨੇ ਆਉਂਦੇ ਹੀ ਉਹਦੀ ਕਾਰ ਖੋਲ੍ਹੀ ਤੇ ਉਹਦੀ ਮਾਰਪੀਟ ਕਰਨੀ ਸ਼ੁਰੂ ਕਰ ਦਿੱਤੀ। ਤੇ ਜਦੋਂ ਉਹਨੇ ਲੇਡੀਜ਼ ਨੂੰ ਕਿਹਾ ਕਿ ਇਹ ਕੀ ਹੋ ਰਿਹਾ ਹੈ, ਤਾਂ ਉਹ ਉਹਦੀ ਚੈਨ, ਹੱਥ 'ਚ ਪਾਇਆ ਸੋਨੇ ਦਾ ਕੜਾ ਲਾ ਲਿਆ
ਜੀ।
ਚਾਕੂ ਦਿਖਾ ਕੇ।
ਤੇ ਚਾਕੂ ਦਿਖਾ ਕੇ। ਤੇ ਫੜੇ ਉਹ ਇੱਥੋਂ ਗਏ, ਉਹਨਾਂ ਨੇ ਉਹਦੇ ਮੋਬਾਈਲ 'ਚੋਂ 20,000 ਰੁਪਏ ਦੀ ਟ੍ਰਾਂਜੈਕਸ਼ਨ ਕਰ ਲਈ।
ਜੀ।
ਜਿਹੜਾ ਕੁੜੀ ਦੇ ਨਾਂ ਤੇ ਸੀ।
ਫਿਰ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤਾਂ ਚੱਲਦੇ ਚੱਲਦੇ ਉਹਨਾਂ ਦੀ ਅੱਗੇ ਮੋਬਾਈਲ ਦੀ ਟਰੈਕਿੰਗ ਕੀਤੀ ਤਾਂ ਉਹ ਦੋ ਜਣੇ ਫੜੇ ਗਏ, ਵਿਕਾਸ ਰਾਵਤ ਔਰ ਆਸ਼ੀਸ਼ ਤੇ ਕਿਰਨ ਕੁੜੀ, ਉਹ ਤਿੰਨ ਅਸੀਂ ਗ੍ਰਿਫਤਾਰ ਕਰ ਲਏ ਹੈ।
ਆਸ਼ੀਸ਼।
ਚੌਥਾ ਜਿਹੜਾ ਰਾਏਪੁਰ ਖੁਰਦ ਹੈ ਕੁਲਦੀਪ, ਉਹਦੀ ਹਾਲੇ ਗ੍ਰਿਫਤਾਰੀ ਬਾਕੀ ਹੈ।
ਤੇ ਇਹ ਰਹਿਣ ਵਾਲੇ ਕਿੱਥੇ ਦੇ ਆ ਜੀ?
ਇਹ ਦੋ ਤਾਂ ਜ਼ੀਰਕਪੁਰ ਦੀਆਂ, ਵਿਕਟੋਰੀਆ ਦੇ ਹੈ ਤੇ ਕੁੜੀ ਮਨੀ ਮਾਜਰੇ ਰਹਿੰਦੀ ਹੈ ਕਿਰਨ, ਤੇ ਇੱਕ ਮੁੰਡਾ ਰਾਏਪੁਰ ਖੁਰਦ ਦਾ chandigarh ਦਾ।
ਤੇ ਇਹਨਾਂ ਤੇ ਕੋਈ ਪਹਿਲੇ ਵੀ ਕ੍ਰਿਮੀਨਲ ਰਿਕਾਰਡ ਹੈ?
ਇਹਨਾਂ ਤੇ ਮੇਰੇ ਖਿਆਲ 'ਚ ਇੱਕ ਤੇ ਪਰਚਾ ਹੈਗਾ, ਆਸ਼ੀਸ਼ ਤੇ ਪਰਚਾ ਹੈਗਾ। ਬਾਕੀ ਅਸੀਂ ਦੇਖ ਰਹੇ ਹਾਂ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਦੇਖ ਰਹੇ ਹਾਂ। ਇਹ ਕਹਿੰਦੇ ਨਸ਼ਾ ਵੀ ਕਰਦੇ ਹੈਗੇ ਆ, ਉਹ ਵੀ ਦੇਖ ਰਹੇ ਹਾਂ ਅਸੀਂ ਇਹਨਾਂ ਦਾ ਕ੍ਰਿਮੀਨਲ।
ਤੇ FIR ਦਰਜ ਕਰਤੀ ਹੈ ਜੀ?
FIR ਕਰਤੀ ਹੈ 349।
ਤੇ ਕਿਸ ਧਾਰਾ ਦੇ ਅਗੇਂਸਟ ਕੀਤੀ ਹੈ ਜੀ?
ਅਸੀਂ ਇਹ ਜਬਰੀ ਪ੍ਰਾਪਤੀ ਕਰਤੀ 100 ਕਿੰਨੀ 115 ਏ, ਅਸੀਂ ਇਹ ਕਰਤੀ 115 2 351 3 35 BNS ਨਵੇਂ ਕਾਨੂੰਨ ਦੇ ਤਹਿਤ FIR ਦਰਜ ਕਰ ਦਿੱਤੀ ਹੈ ਇਹਨਾਂ ਤੇ।
ਤੇ ਅੱਗੇ ਦੀ ਕੀ ਕਾਰਵਾਈ ਹੈ?
ਅੱਗੇ ਸਾਡੀ ਇਨਵੈਸਟਿੰਗ ਚੱਲ ਰਹੀ ਹੈ, ਇਹਨਾਂ ਤੋਂ ਰਿਕਵਰੀ ਕਰਾਉਣੀ ਹੈ, ਰਿਮਾਂਡ ਤੇ ਹੈਗੇ ਆ,
ਪੁਲਿਸ ਰਿਮਾਂਡ ਤੇ 3 ਦਿਨ ਦੇ।
ਜੀ।
ਰਿਮਾਂਡ ਤੇ ਹੈਗੇ ਆ ਇਹ।
ਠੀਕ ਹੈ ਜੀ। ਕਿੰਨੇ ਦਿਨ ਦਾ ਰਿਮਾਂਡ ਹੈ?
ਇਹਨਾਂ ਦਾ 3 ਦਿਨ ਦਾ ਰਿਮਾਂਡ ਹੈ ਜੀ।
Thank you.
Thank you.